And Jalalabad has been provide a world-class beauty and wellness education, advanced labs, trainings and ready to skills.
Ki offer ਕੀ ਦੇ ਰਹੇ ਹੋ? ਬਾਰਡਰ ਬੈਲਟ ਤੇ ਪਿਛਲੇ ਦਿਨਾਂ ਦੇ ਵਿੱਚ ਬੜੇ ਹੜ੍ਹ ਵੀ ਆਏ ਸੀ, ਬੜੇ ਲੋਕਾਂ ਦੇ ਘਰ ਢਹਿ ਗਏ ਸੀ, ਉਹਨਾਂ ਬੱਚਿਆਂ ਲਈ ਕੁਝ ਖਾਸ ਕੀਤਾ ਤੁਹਾਡੇ ਡਿਪਾਰਟਮੈਂਟ?
ਦੇਖੋ ਜੀ, ਅਸੀਂ ਹੁਣ ਕੋਰਸਿਸ ਤੇ ਜਾਂ ਸਲੂਨ ਸਰਵਿਸ ਤੇ ਲਗਾ ਲਈਏ, ਅਸੀਂ ਪੰਜਾਹ ਪਰਸੈਂਟ ਆਫ ਕਰਿਆ ਹੈ। ਹੁਣ ਸਰਕਾਰ ਵੱਲੋਂ ਕੁਝ ਪੋਸਟਿਸ ਨਿਕਲੀਆਂ ਨੇ ਜਿਹਦੇ 'ਚ ਬੱਚੇ ਤੋਂ ਸਿੱਖ ਕੇ ਜੋ ਸਾਡੇ ਸਰਟੀਫਾਈ ਸਰਟੀਫਿਕੇਟ ਨੇ, ਉਹ ਦੇਖੋ ਗਵਰਨਮੈਂਟ ਅਪਰੂਵਲ ਨੇ, ਗਵਰਨਮੈਂਟ ਵਿੱਚ ਉਹ ਮਦਦ ਕਰਨਗੇ। ਇੱਥੋਂ ਸਿੱਖ ਕੇ ਉਹ ਆਪਣੇ ਲਈ ਜੌਬ ਪ੍ਰੋਵਾਈਡ ਕਰ ਸਕਦੇ ਆ। ਸਭ ਤੋਂ ਵੱਡੀ ਗੱਲ ਜੀ, ਅਸੀਂ ਇੰਟਰਨਸ਼ਿਪ ਵੀ ਦਿੰਦੇ ਆ ਸਟੂਡੈਂਟ ਨੂੰ। ਦੇਖੋ, ਇਹ ਨਹੀਂ ਹੈ ਕਿ ਅਸੀਂ ਕੌਨਫੀਡੈਂਸ਼ੀਅਲ ਪ੍ਰੋਪਰ ਸਿਖਾਉਂਦੇ ਆ, ਇੰਟਰਨਸ਼ਿਪ ਤੇ ਲੈ ਕੇ ਆਉਂਦੇ ਆ, then ਅਸੀਂ ਉਹਨਾਂ ਨੂੰ ਇੱਥੇ ਵੀ ਜੌਬ ਪ੍ਰੋਵਾਈਡ ਕਰਦੇ ਹਾਂ। ਪ੍ਰੋਪਰ ਬੁਕਿੰਗ ਕਰਵਾ ਰਿਹਾ ਹੈ, ਅਸੀਂ ਉਹਦੇ ਲਈ ਸਪੈਸ਼ਲ, ਉਹ ਦੇਖੋ ਸਕਰੀਨਸ਼ਾਟ ਲੈ ਕੇ ਆਵੇ ਸਾਡੇ ਕੋਲ, ਅਸੀਂ ਉਹਨਾਂ ਲਈ ਪ੍ਰੋਪਰ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ। ਠੀਕ ਹੈ, ਜੋ ਸਾਡੇ ਕੋਲ ਆਫਰ ਹੈ, ਆਫਰ ਤੋਂ ਬਾਅਦ ਵੀ ਅਸੀਂ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ।
ਲਓ ਜੀ, ਵੱਡੀ ਆਫਰ ਹੈ ਕਿ ਵੀਹ ਪਰਸੈਂਟ, ਜਿਹੜੇ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਵੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲ ਜਾਣਾ ਹੈ। ਅਕੈਡਮਿਕ ਦੇ ਵਿੱਚ ਪੰਜਾਹ ਪਰਸੈਂਟ ਤੇ ਅਗਰ ਬ੍ਰਾਈਡਲ ਮੇਕਅਪ ਕਿਸੇ ਦੁਲਹਨ ਨੇ ਸਜਣਾ ਹੈ ਤਾਂ ਵੀਹ ਪਰਸੈਂਟ। ਇਸ ਵੀਡੀਓ ਨੂੰ ਸ਼ੇਅਰ ਕਰਕੇ ਆਣਾ ਹੈ ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈਣਾ ਹੈ ਤੇ ਓਰੇਨ ਦੇ ਵਿੱਚ ਆ ਜਾਣਾ ਹੈ। ਨਾਲ ਦੀ ਨਾਲ ਜਿਹੜਾ ਕਿ ਤੁਹਾਨੂੰ ਵੀਹ ਪਰਸੈਂਟ ਦਾ ਡਿਸਕਾਊਂਟ। ਲੋ ਜੀ, ਅਗਰ ਤੁਸੀਂ ਵੀ ਬੇਰੁਜ਼ਗਾਰ ਹੋ ਤੇ ਨੌਕਰੀ ਦੀ ਭਾਲ ਦੇ ਵਿੱਚ ਹੋ ਤੇ ਓਰੇਨ ਤੁਹਾਡੇ ਲਈ ਲੈ ਕੇ ਆ ਗਿਆ ਨੌਕਰੀਆਂ ਦਾ ਖਜ਼ਾਨਾ, ਕਿਉਂਕਿ ਓਰੇਨ ਦੇ ਵਿੱਚ ਇਦਾਂ ਦੇ ਕੋਰਸ ਅਵੇਲੇਬਲ ਨੇ ਜਿਹੜੇ ਤੁਹਾਨੂੰ ਸੌ ਪਰਸੈਂਟ ਪਲੇਸਮੈਂਟ ਕਰਵਾਉਣਗੇ ਤੇ ਨੌਕਰੀਆਂ ਦੀ ਝੜੀ ਲੱਗ ਜਾਏਗੀ। ਅਸੀਂ ਓਰੇਨ ਸੈਂਟਰ ਦੇ ਵਿੱਚ ਅੱਜ ਮੌਜੂਦ ਹਾਂ ਤੇ ਓਰੇਨ ਵਾਲਿਆਂ ਨੇ ਵੱਡਾ ਆਫਰ ਵੀ ਲਗਾ ਦਿੱਤੀ ਹੈ ਤੇ ਵੱਡਾ ਐਲਾਨ ਕਰ ਦਿੱਤਾ ਹੈ, ਵੱਡੀ ਆਫਰ ਛੱਡ ਦਿੱਤੀ ਹੈ। ਵਿਆਹਾਂ ਦੇ ਸੀਜ਼ਨ ਨੂੰ ਲੈ ਕੇ ਓਰੇਨ ਵਾਲਿਆਂ ਨੇ ਕਹਿ ਦਿੱਤਾ ਹੈ ਕਿ ਹੁਣ ਅਸੀਂ ਜਿਹੜਾ ਵੀ ਸਾਡੇ ਕੋਲ ਕਸਟਮਰ ਆਏਗਾ, ਅਸੀਂ ਉਹਨੂੰ ਵੱਧ ਤੋਂ ਵੱਧ ਜਿਹੜੇ ਬੈਨੀਫਿਟ ਦੇਣੇ ਆ ਤੇ ਨਾਲ ਅਕੈਡਮੀ ਵੀ ਸ਼ੁਰੂ ਕਰ ਦਿੱਤੀ ਹੈ ਤੇ ਅਕੈਡਮੀ ਦੇ ਵਿੱਚ ਬੱਚਿਆਂ ਦੀ ਲਗਾਤਾਰ ਭਰਮਾਰ ਲੱਗੀ ਹੋਈ ਹੈ ਤੇ ਨੌਕਰੀਆਂ ਲੈਣ ਵਾਲੇ ਜਿਹੜੇ ਨੌਕਰੀਆਂ ਲੈਣ ਦੇ ਚਾਹਵਾਨ ਨੇ ਤੇ ਉਹ ਲੋਕ, ਉਹ ਬੱਚੇ ਇੱਥੇ ਆਣ ਕੇ ਜ਼ਰੂਰ ਵਿਜ਼ਿਟ ਕਰੋ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਓਰੇਨ ਸੈਂਟਰ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਓਰੇਨ ਸੈਂਟਰ ਦੇ ਵਿੱਚ ਤੇ ਤੁਸੀਂ ਅਗਰ ਨੌਕਰੀ ਲੈਣ ਦੇ ਚਾਹਵਾਨ ਹੋ ਤਾਂ ਜਲਦੀ ਕਰੋ, ਟਾਈਮ ਨਾ ਲਾਓ। ਓਰੇਨ ਵਾਲਿਆਂ ਨੇ ਇੱਕ ਵੱਡੀ ਆਫਰ ਦੇ ਨਾਲ ਨਾਲ ਇੱਕ ਬ੍ਰਾਈਡਲ ਮੇਕਅਪ ਤੇ ਵੀ ਆਫਰ ਲਗਾ ਦਿੱਤੀ ਹੈ। ਅਸੀਂ ਇੱਥੋਂ ਸ਼ੁਰੂ ਕਰ ਰਹੇ ਹਾਂ। ਓਰੇਨ ਸੈਂਟਰ ਦਾ ਸਾਰਾ ਵਿਊ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਲਗਾਤਾਰ ਬੱਚੇ ਜਿਹੜੇ ਆਉਂਦੇ ਆ ਤੇ ਨੌਕਰੀਆਂ ਲੈ ਕੇ ਹੀ ਜਾਂਦੇ ਆ। ਆਹ ਦੇਖ ਲਓ ਤੁਸੀਂ, ਆ ਬੱਚੇ ਜਿਹੜੇ ਲੱਗੇ ਹੋਏ ਨੇ ਆਪਣੀ ਟ੍ਰੇਨਿੰਗ ਦੇ ਵਿੱਚ, ਕੋਈ ਕਟਿੰਗ ਕਰ ਰਿਹਾ ਹੈ, ਕੋਈ ਦਾੜੀ ਕਰ ਰਿਹਾ ਹੈ। ਇਹ ਬੱਚਿਆਂ ਨੂੰ ਬੜੀ ਵਧੀਆ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਇਹ ਜਿਹੜੇ ਬੱਚਿਆਂ ਦੀ ਸੌ ਪਰਸੈਂਟ ਪਲੇਸਮੈਂਟ ਦੀ ਓਰੇਨ ਗਰੰਟੀ ਕਰਦਾ ਹੈ। ਪੰਜਾਬ ਭਰ ਦੇ ਵਿੱਚ ਓਰੇਨ ਦੇ ਹਜ਼ਾਰਾਂ ਸੈਂਟਰ ਨੇ, ਜਿੱਥੇ ਪੜ੍ਹ ਕੇ ਜਵਾਕ ਫੋਰਨ ਵੀ ਜਾ ਚੁੱਕੇ ਨੇ ਤੇ ਕਈ ਪੜ੍ਹ ਕੇ ਇੱਥੇ ਨੌਕਰੀਆਂ ਵੀ ਲੱਗ ਚੁੱਕੇ ਨੇ। ਤੇ ਪੰਜਾਬ ਸਰਕਾਰ ਵੱਲੋਂ ਵੀ ਬਿਊਟੀ ਐਂਡ ਵੈਲਨੈਸ ਇੱਕ ਕੋਰਸ ਦਾ ਐਲਾਨ ਕੀਤਾ ਕਿ ਵੋਕੇਸ਼ਨਲ ਕੋਰਸਾਂ ਦੇ ਵਿੱਚ ਨੌਕਰੀਆਂ ਕੱਢ ਦਿੱਤੀਆਂ ਨੇ। ਅਗਰ ਤੁਸੀਂ ਵੀ ਬਿਊਟੀ ਐਂਡ ਵੈਲਨੈਸ ਦੇ ਵਿੱਚ ਆਪਣਾ ਹੱਥ ਅਜਮਾਉਣਾ ਚਾਹੁੰਦੇ ਹੋ ਤਾਂ ਟਾਈਮ ਨਾ ਲਾਓ, ਇੱਥੇ ਪਹੁੰਚ ਕੇ ਬਿਊਟੀ ਐਂਡ ਵੈਲਨੈਸ ਦੇ ਕੋਰਸ ਦੇ ਵਿੱਚ ਆਪਣਾ ਹਿੱਸਾ ਲਓ ਤੇ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੌਕਰੀਆਂ ਦਾ ਫਾਇਦਾ ਉਠਾਓ। ਇਧਰ ਬਾਈ ਜੀ ਨਾਲ ਗੱਲਬਾਤ ਕਰ ਲੈਂਦੇ ਆ, ਇੱਥੋਂ ਦੇ ਸਟੂਡੈਂਟ ਨੇ, ਅਸੀਂ ਇਹਨਾਂ ਨਾਲ ਗੱਲਬਾਤ। ਬਾਈ ਜੀ, ਕਦੋਂ ਦੇ ਇੱਥੇ ਤੁਸੀਂ ਟ੍ਰੇਨਿੰਗ ਕਰ ਰਹੇ ਹੋ?
ਸਰ, ਐਕਚੁਅਲੀ ਸਾਨੂੰ ਵੀਹ ਕੁ ਦਿਨ ਹੋ ਗਿਆ, ਪਹਿਲਾਂ ਅਸੀਂ ਆਏ ਸੀਗੇ, ਜੁਆਇਨਿੰਗ ਕੀਤੀ ਸੀਗੀ।
ਹੂੰ
ਹਾਂਜੀ, ਅਤੇ ਸਰ ਸਾਨੂੰ ਇੱਥੋਂ ਬਹੁਤ ਵਧੀਆ ਸਿੱਖਣ ਨੂੰ ਮਿਲਿਆ। ਜਿੱਦਾਂ ਕਿ ਸਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਸੀਂ ਬਿਗਨਰ ਸੀਗੇ ਆਉਣ ਤੋਂ ਪਹਿਲਾਂ। ਜਿੱਦਾਂ ਸਾਨੂੰ ਆਉਣ ਸਾਰ ਇਹਨਾਂ ਨੇ ਸਰ ਸਭ ਤੋਂ ਪਹਿਲਾਂ ਆਪ ਨੂੰ ਜੋ ਵੀ ਇੱਥੇ ਯੂਜ਼ ਕੀਤੇ ਜਾਂਦੇ ਨੇ, ਉਹਨਾਂ ਬਾਰੇ ਨੌਲੇਜ ਦਿੱਤੀ ਸਰ, ਅਲੱਗ ਅਲੱਗ ਸਾਨੂੰ ਦੱਸਿਆ ਗਿਆ।
ਹੂੰ
ਇੱਥੋਂ ਸਰ ਸਾਨੂੰ ਕਸਟਮਰ ਦੇ ਕਿੱਦਾਂ ਕਾਉਂਸਲਿੰਗ ਕਰਨੀ, ਉਹਦੇ ਬਾਰੇ ਦੱਸਿਆ ਗਿਆ ਸਰ, ਅਲੱਗ ਅਲੱਗ ਤਰ੍ਹਾਂ ਸਾਨੂੰ।
ਵਾਲਾਂ ਦੇ ਬੱਚੇ ਕੈਰਾਟਿਨ ਬੜੀ ਕਰਵਾਉਂਦੇ ਆ, ਕੈਰਾਟਿਨ ਕਰਵਾ ਕਰਵਾ ਕੇ ਆਪਣੇ ਵਾਲ ਜਿਹੜੇ ਸਾੜ ਲੈਂਦੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ, ਉਹਦੇ ਬਾਰੇ ਸਾਨੂੰ ਸਰ ਸਰ ਗਾਈਡ ਕਰਦੇ ਆ, ਜਿੱਦਾਂ ਕਿ ਬੈਨੀਫਿਟ ਵੀ ਦੱਸਦੇ ਆ, ਸਾਈਡ ਇਫੈਕਟ ਵੀ ਦੱਸੀ ਜਾਂਦੇ ਸਰ, ਸਭ ਕੁਝ ਗਾਈਡ ਕਰੀ ਜਾਂਦੇ ਨਾਲ ਨਾਲ, ਜਿੱਦਾਂ ਕਿ ਸਾਡੀ ਦਿੱਕਤ ਆਉਂਦੀ ਜੋ ਵੀ ਸਭ ਤੋਂ ਅਸੀਂ ਲੈਂਦੇ ਹਾਂ ਸਰ ਸਾਡੇ ਗਰੁੱਪ।
ਬਿਲਕੁਲ ਜੀ, ਅੱਗੇ ਲੈ ਕੇ ਚੱਲਦੇ ਆ ਤੁਹਾਨੂੰ। ਅੱਗੇ ਵੀ ਕਈ ਡਿਪਾਰਟਮੈਂਟ ਬਣੇ ਹੋਏ ਆ, ਕੋਈ ਬਿਊਟੀ ਦਾ ਡਿਪਾਰਟਮੈਂਟ ਹੈ, ਕੋਈ ਨੇਲ ਦਾ ਡਿਪਾਰਟਮੈਂਟ ਹੈ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਤੇ ਐਂਡ ਤੱਕ ਦਿਖਾ ਦਿਆਂਗੇ, ਐਂਡ ਤੱਕ ਤੁਹਾਨੂੰ ਦਿਖਾ ਦਿਆਂਗੇ ਕਿ ਇੱਥੇ ਤੁਹਾਨੂੰ ਕਿਹੜੀ ਕਿਹੜੀ ਸਹੂਲਤ ਮਿਲਣ ਵਾਲੀ ਹੈ, ਕਿਉਂਕਿ ਦੇਰ ਨਾ ਲਾਇਓ, ਜਲਦੀ ਕਰਿਓ, ਟਾਈਮ ਵੇਸਟ ਨਾ ਕਰਿਓ, ਕਿਉਂਕਿ ਜਿਹੜੀ ਆਫਰ ਹੈ ਲਿਮਟਿਡ ਆਫਰ ਹੈ। ਬੜੀ ਜਲਦੀ ਤੁਸੀਂ ਜਦੋਂ ਇੱਥੇ ਪਹੁੰਚੋਗੇ ਤਾਂ ਤੁਹਾਨੂੰ ਜਿਹੜੀਆਂ ਆਫਰ ਆਫਰਾਂ ਦੇ ਨਾਲ ਨਵਾ ਦਿੱਤਾ ਜਾਏਗਾ। ਇੱਧਰ ਬੱਚੇ ਜਿਹੜਾ ਕੀ ਹੈ ਨੇਲ ਦੀ ਪ੍ਰੈਕਟਿਸ ਕਰ ਰਹੇ ਨੇ। ਆ ਦੇਖ ਲਓ ਤੁਸੀਂ, ਮੈਡਮ ਨੇਲ ਦੀ, ਜਿਨ੍ਹਾਂ ਨੇ ਨੇਲ ਦਾ ਕੋਰਸ ਕਰਨਾ ਹੈ, ਨੇਲ ਬਾਰੇ ਜਿਨ੍ਹਾਂ ਨੂੰ ਜਾਣਕਾਰੀ ਲੈਣੀ ਹੈ, ਉਹ ਇੱਥੇ ਪਹੁੰਚ ਕੇ ਨੇਲ ਦਾ ਕੋਰਸ ਕਰ ਸਕਦੇ ਆ। ਮੈਡਮ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੇ ਬੱਚਿਆਂ ਨੂੰ ਸਮਝਾ ਰਹੇ ਆ ਤੇ ਅਸੀਂ ਮੈਡਮ ਨਾਲ ਗੱਲਬਾਤ ਵੀ ਕਰ ਲੈਂਦੇ ਆ ਕਿ ਬੱਚੇ ਹੁਣ ਤੱਕ ਕਿੰਨੇ ਬੱਚਿਆਂ ਨੇ ਜਿਹੜਾ ਕੀ ਇਹ ਕੋਰਸ ਕੀਤਾ ਹੈ ਤੇ ਮੈਡਮ ਹੁਣ ਤੱਕ ਅ, ਕਿੰਨੇ ਬੱਚੇ ਇਹ ਤੁਹਾਡਾ ਜਿਹੜਾ ਨੇਲ ਡਿਪਾਰਟਮੈਂਟ ਦਾ ਕੋਰਸ ਕਰ ਚੁੱਕੇ ਆ ਜੀ?
ਹੈਲੋ एवਰੀਵਨ, ਇੱਥੋਂ ਬਹੁਤ ਸਾਰੇ ਸਟੂਡੈਂਟਸ ਜੋ ਕਿ ਅਪਗ੍ਰੇਡ ਹੋਏ ਆ ਫੋਰਨ 'ਚ, ਕਿਸੇ ਨੇ ਖੁਦ ਤੋਂ ਓਰੇਨ ਵਿੱਚ ਜੋਬ ਵੀ ਪ੍ਰੋਵਾਈਡ ਕਰਵਾਈਆਂ ਗਈਆਂ ਨੇ।
ਹੂੰ ਹੂੰ ਹੂੰ
ਬਹੁਤ ਸਾਰੇ ਸਟੂਡੈਂਟ ਜੋ ਕਿ ਓਰੇਨ 'ਚ ਅਪਗ੍ਰੇਡ ਹੋ ਕੇ ਨੇਲਸ 'ਚ ਜਾ ਰਹੇ ਉਹ।
ਹੂੰ ਨੇਲ ਦੇ ਵਿੱਚ ਕਿਹੜੇ ਕਿਹੜੇ ਕੋਰਸ ਹੁੰਦੇ ਆ ਜੀ?
ਨੇਲ ਵਿੱਚ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੇ ਸਾਰੇ ਕੋਰਸ ਹੁੰਦੇ ਆ ਸਰ।
ਹੂੰ
ਆਪਣੇ ਕੋਲ ਹਰੇਕ ਚੀਜ਼ ਦਾ ਪ੍ਰੈਕਟੀਕਲ ਡੈਮੋ ਵਿਦ ਅਸੀਂ ਹੈਂਡ ਟੂ ਹੈਂਡ ਸਿਖਾਉਂਦੇ ਹਾਂ।
ਹੂੰ ਹੂੰ ਹੁਣ ਤੱਕ ਕਿੰਨੇ ਬੱਚਿਆਂ ਨੂੰ ਟ੍ਰੇਨ ਕਰ ਲਿਆ ਹੋ ਤੁਸੀਂ?
ਹਾਂਜੀ, ਆਪਣੇ ਕੋਲ ਆ ਪ੍ਰੈਜ਼ੈਂਟ ਬੱਚੇ ਨੇ, ਕੁਝ ਬੱਚੇ ਆਪਣੇ ਕੋਲ ਬੈਚ ਜੋ ਉਹਨਾਂ ਦਾ ਓਵਰ ਹੋ ਚੁੱਕਿਆ ਹੈ, ਉਹ ਇੱਥੋਂ ਜਾ ਚੁੱਕੇ ਨੇ।
ਹੂੰ
ਉਹ ਅੱਜ ਦੇ ਟਾਈਮ 'ਚ ਆਪਣੇ ਆਪਣੇ ਸਾਰੇ ਕੁਝ ਸੈਲੂਨਸ 'ਚ ਨੇ, ਕੁਝ ਫੋਰਨ 'ਚ ਨੇ।
ਜਿਹੜੇ ਬੱਚੇ ਘਰੇ ਬੈਠੇ ਸੋਚ ਰਹੇ ਆ ਕਿ ਅਸੀਂ ਵੀ ਨੇਲ ਦਾ ਕੋਰਸ ਕਰਨਾ ਹੈ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ?
ਉਹ ਜਲਦੀ ਤੋਂ ਜਲਦੀ ਇੱਥੇ ਵਿਜ਼ਿਟ ਕਰਨ। ਆਪਾਂ ਬਹੁਤ ਸਾਰੇ ਕ੍ਰੀਏਟੀਵਿਟੀ ਨਾਲ ਨੇਲਸ ਦਾ ਕੋਰਸ ਕਰਵਾਉਂਦੇ ਹਾਂ।
ਹੂੰ
ਕੁਛ ਉਹ ਨਹੀਂ ਹੈ, ਬਹੁਤ ਫਨ ਦੇ ਤਰੀਕੇ ਨਾਲ ਆਪਾਂ ਇੱਥੇ ਕੋਰਸ ਦਿੰਦੇ ਹਾਂ, ਕਰਵਾਉਂਦੇ ਹਾਂ।
ਹੂੰ
ਹਰੇਕ ਚੀਜ਼ ਹੈਂਡ ਟੂ ਹੈਂਡ ਆਪਾਂ ਪ੍ਰੈਕਟਿਸ ਕਰਵਾਉਂਦੇ ਹਾਂ।
ਬਿਲਕੁਲ ਜੀ, ਆਹ ਤਸਵੀਰ ਦੇਖ ਲਓ ਤੁਸੀਂ ਇੱਕ ਵਾਰ ਸਾਰੀ, ਕਿੰਨਾ ਜ਼ਿਆਦਾ ਜਿਹੜਾ ਕੀ ਹੈ ਪ੍ਰੋਡਕਟ ਬੱਚਿਆਂ ਨੂੰ ਅ, ਸਾਰੇ ਪ੍ਰੋਡਕਟਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਹਰ ਇੱਕ ਪ੍ਰੋਡਕਟ ਤੇ ਚਾਨਣਾ ਪਾਇਆ ਜਾ ਰਿਹਾ ਕਿ ਇਹ ਪ੍ਰੋਡਕਟ ਦੇ ਵਿੱਚ ਤੁਹਾਨੂੰ ਕਿਵੇਂ ਤੁਸੀਂ ਪ੍ਰੋਡਕਟ ਨੂੰ ਯੂਜ਼ ਕਰਨਾ ਹੈ, ਕਿਉਂਕਿ ਪ੍ਰੋਡਕਟ ਬਾਰੇ ਕੋਈ ਹੀ ਨੌਲੇਜ ਦਿੰਦਾ। ਅਗਰ ਤੁਸੀਂ ਕਿਸੇ ਸਲੂਨ ਦੇ ਵਿੱਚ ਜਾ ਕੇ ਲੱਗਦੇ ਹੋ ਤਾਂ ਤੁਹਾਨੂੰ ਲਿਮਟਿਡ ਪ੍ਰੋਡਕਟਾਂ ਦੀ ਜਿਹੜੀ ਨੌਲੇਜ ਮਿਲਦੀ ਹੈ, ਪਰ ਇੱਥੇ ਜਦੋਂ ਤੁਸੀਂ ਆਓਗੇ ਤੁਹਾਨੂੰ ਤੁਹਾਨੂੰ ਜਿਹੜਾ ਥਿਊਰੀ ਵਰਕ ਵੀ ਨਾਲ ਦੀ ਨਾਲ ਕਰਵਾਇਆ ਜਾਏਗਾ, ਕਿਉਂਕਿ ਸਿਆਣੇ ਕਹਿੰਦੇ ਆ ਕਿ ਅਗਰ ਤੁਸੀਂ ਪ੍ਰੈਕਟੀਕਲ ਜਾਣਦੇ ਜੇ, ਅਗਰ ਥਿਊਰੀ ਤੁਸੀਂ ਨਹੀਂ ਜਾਣਦੇ ਤਾਂ ਤੁਹਾਡੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਹ ਜਿਹੜਾ ਮੇਕਅਪ ਲੈਬ ਹੈ, ਅਸੀਂ ਮੇਕਅਪ ਲੈਬ ਦੇ ਵਿੱਚ ਚੱਲਦੇ ਹਾਂ। ਮੇਕਅਪ ਲੈਬ ਦੇ ਵਿੱਚ ਕੀ ਕੀ ਅ, ਇੱਥੇ ਕਰਵਾਇਆ ਜਾ ਰਿਹਾ ਹੈ। ਇੱਥੇ ਟੀਚਰ ਸਾਹਿਬਾਨ ਉਹਨਾਂ ਨੂੰ ਵਲ ਸਿਖਾ ਰਹੇ ਆ ਬੱਚਿਆਂ ਨੂੰ, ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਅਸੀਂ ਬਾਈ ਜੀ ਨਾਲ ਗੱਲਬਾਤ ਕਰ ਲਾਂਗੇ, ਇਹਨਾਂ ਦੇ ਟ੍ਰੇਨਰ ਨੇ। ਬਾਈ ਜੀ, ਮੇਕਅਪ ਡਿਪਾਰਟਮੈਂਟ ਦੇ ਵਿੱਚ ਕਿੰਨੇ ਬੱਚੇ ਆ ਤੁਹਾਡੇ ਕੋਲ?
ਮੇਰੇ ਕੋਲ ਘੱਟੋ ਘੱਟ ਮੇਕਅਪ ਡਿਪਾਰਟਮੈਂਟ 'ਚ ਦਸ ਸਟੂਡੈਂਟ ਆ ਜੋ ਕਿ ਵਾਰੀ ਸਿਰ ਪ੍ਰੈਕਟਿਸ ਕਰਦੇ ਆ।
ਹੂੰ
ਅੱਜ ਇਹ ਪ੍ਰੈਕਟਿਸ ਕਰ ਰਹੇ, ਕੱਲ੍ਹ ਨੂੰ ਹੋਰ ਬੱਚੇ ਪ੍ਰੈਕਟਿਸ ਕਰਨਗੇ।
ਹੂੰ ਬਾਈ ਜੀ, ਇੱਕ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ ਕਿ ਉਹਨਾਂ ਨੂੰ ਪ੍ਰੋਡਕਟ ਨਹੀਂ ਮਿਲਦੇ ਅਗਰ ਉਹ ਟ੍ਰੇਨਿੰਗ ਲਾਉਣ ਲਈ ਜਾਂਦੇ ਆ। ਇੱਥੇ ਪੂਰੇ ਪ੍ਰੋਡਕਟ ਉਹਨਾਂ ਨੂੰ ਮਿਲਣਗੇ?
ਜਾਂ ਸਾਡੇ ਕੋਲ ਹਰ ਪ੍ਰੋਵਾਈਡ ਹਰ ਪ੍ਰੋਡਕਟ ਪ੍ਰੋਵਾਈਡ ਹੁੰਦਾ A to Z।
ਅਸੀਂ ਹ- ਜਿਹੜਾ ਵੀ ਬੱਚਾ ਸਾਡੇ ਕੋਲ ਸਿਲੇਬਸ ਹੈਗਾ, ਸਿਲੇਬਸ ਅਕੋਰਡਿੰਗ ਅਸੀਂ ਹਰ ਇੱਕ ਪ੍ਰੋਡਕਟ ਪ੍ਰੋਵਾਈਡ ਕਰਾਉਂਦੇ ਹਾਂ ਬੱਚਿਆਂ ਨੂੰ।
ਹੂੰ ਤੇ ਹੁਣ ਤੱਕ ਜਿਹੜਾ ਤੁਹਾਡੇ ਇਸ ਕੋਰਸ ਦੇ ਵਿੱਚ ਹੈ, ਕਿੰਨੇ ਬੱਚਿਆਂ ਨੂੰ ਟ੍ਰੇਨਿੰਗ ਦੇ ਚੁੱਕੇ ਹੋ?
ਮੈਂ ਇਸ ਕੋਰਸ ਵਿੱਚ ਅ, ਘੱਟੋ- ਆਪਣੇ ਦਸ ਟੂ ਪੰਜਾਹ ਸਟੂਡੈਂਟ ਨੂੰ ਆਪਣੇ ਟ੍ਰੇਨਿੰਗ ਦੇ ਚੁੱਕਿਆ।
ਜਲਾਲਾਬਾਦ ਦੇ ਬੱਚੇ?
ਜਾਂ ਜਲਾਲਾਬਾਦ ਦੇ ਬੱਚਿਆਂ ਨੂੰ।
ਤੇ ਹੁਣ ਜਿਹੜੇ ਬੱਚੇ ਇਸ ਵੀਡੀਓ ਨੂੰ ਵੇਖਣਗੇ ਤੇ ਘਰੇ ਬੈਠੇ ਸੋਚ ਰਹੇ ਆ ਕਿ ਅਸੀਂ ਕੋਰਸ ਕਰਨਾ ਹੈ, ਪਰ ਉਹਨਾਂ ਦਾ ਮਨ ਹਲੇ ਵੀ ਡਾਵਾਂਡੋਲ ਹੈ ਕਿ ਅਸੀਂ ਇਹ ਕਿਹੜਾ ਕੋਰਸ ਦੇ ਵਿੱਚ ਐਡਮਿਸ਼ਨ ਲਈਏ, ਕੀ ਉਹਨਾਂ ਨੂੰ ਗਾਈਡ ਗਾਈਡ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇੱਕ ਵਾਰ ਤੁਸੀਂ ਇੱਕ ਵਾਰੀ Orane ਵਿੱਚ ਆ ਕੇ ਦੇਖੋ। ਫਸਟ ਜਿਹੜਾ ਬੇਸਿਕ ਕੋਰਸ ਹੈ ਮੇਕਅਪ ਦਾ, ਇੱਕ ਵਾਰੀ ਉਹ ਲਓ। ਪਹਿਲਾਂ ਬੇਸਿਕ ਟੂ ਐਡਵਾਂਸ ਸਟਾਰਟ ਕਰੋਗੇ, ਉਸ ਤੋਂ ਬਾਅਦ ਹੀ ਆਪਾਂ ਇੱਕ new journey grow up start ਕਰ ਸਕਦੇ ਹਾਂ ਆਪਣਾ, ਹਨਾ? ਪਹਿਲਾਂ ਆਪਾਂ ਬੇਸਿਕ ਮੇਕਅਪ ਸਿੱਖਾਂਗੇ, ਉਸ ਤੋਂ ਬਾਅਦ ਹੀ ਆਪਾਂ ਐਡਵਾਂਸ ਟੂ ਫੋਰਥ ਲੈਵਲ ਦੇ ਮੇਕਅਪ ਜਾ ਸਕਦੇ ਹਾਂ।
ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ।
ਹਾਂਜੀ।
ਦੁਲਹਨਾਂ ਨੇ ਵੀ ਸਜਣਾ ਹੈ ਤੇ ਲਾੜਿਆਂ ਨੇ ਵੀ ਸਜਣਾ ਹੈ, ਉਹਨਾਂ ਵਾਸਤੇ ਕੋਈ ਆਫਰ ਲਾਈ ਹੈ ਤੁਹਾਡੇ ਡਿਪਾਰਟਮੈਂਟ ਨੇ?
ਉਹਨਾਂ ਲਈ ਹਾਂਜੀ, ਉਹਨਾਂ ਲਈ ਅਸੀਂ ਪੰਜਾਹ ਪਰਸੈਂਟ ਆਫ ਲਾ ਰਹੇ ਹਾਂ ਮੇਕਅਪ ਲਈ ਐਂਡ ਹੋਰ ਹਰ ਹੋਰ ਵੀ ਸਕਿੱਲਸ ਲਈ ਆਪਾਂ ਪੰਜਾਹ ਪਰਸੈਂਟ ਆਫ ਲਾ ਦਿੱਤਾ ਗਿਆ।
ਬਿਲਕੁਲ ਜੀ, ਅਗਰ ਤੁਸੀਂ ਵੀ ਕਿਸੇ ਵੀ ਕੋਰਸ ਦੇ ਵਿੱਚ ਆਪਣਾ ਐਡਮਿਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਦੇਰ ਨਾ ਕਰਿਓ, ਸਿਰਫ ਬੜੀ ਜਲਦੀ ਇਹ ਜਿਹੜਾ ਤੁਹਾਡਾ ਓਰੇਨ ਹੈ, ਤੁਸੀਂ ਇੱਥੇ ਪੜ੍ਹ ਕੇ ਬੜੇ ਅ, ਸੋਹਣੇ ਤਰੀਕੇ ਦੇ ਨਾਲ ਨੌਕਰੀਆਂ ਲੈ ਸਕਦੇ ਹੋ, ਕਿਉਂਕਿ ਪੰਜਾਬ ਸਰਕਾਰ ਨੇ ਵੀ ਜਿਹੜਾ ਬਹੁਤ ਵੱਡਾ ਐਲਾਨ ਕੀਤਾ ਹੈ ਕਿ ਜਿਹੜੇ ਬੱਚੇ ਵੋਕੇਸ਼ਨਲ ਕੋਰਸਾਂ ਦੇ ਨਾਲ ਜੁੜੇ ਹੋਏ ਆ, ਪੰਜਾਬ ਸਰਕਾਰ ਨੇ ਵੀ ਕਿਹਾ ਕਿ ਜਿਹੜੇ ਬੱਚੇ ਵੋਕੇਸ਼ਨਲ ਕੋਰਸਾਂ ਦੇ ਨਾਲ ਜੁੜੇ ਆ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਦਿਆਂਗੇ। ਤੇ ਹੁਣ ਤੁਸੀਂ ਟਾਈਮ ਨਾ ਲਾਇਓ ਤੇ ਜਲਦੀ ਕਰਿਓ। ਇੱਧਰ ਤੁਹਾਨੂੰ ਲੈ ਕੇ ਚੱਲਦੇ ਆ ਸਕਿਨ ਲੈਬ ਦੇ ਵਿੱਚ, ਜਿਹੜੇ ਕਿ ਸਕਿਨ ਡਿਪਾਰਟਮੈਂਟ ਦੇ ਮੈਡਮ ਆਪਣਾ ਪ੍ਰੋਪਰ ਤਰੀਕੇ ਦੇ ਨਾਲ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਆ ਦੇਖ ਲਓ ਜੀ, ਤਸਵੀਰ ਦੇਖ ਲਓ। ਆ ਇੱਕ ਜਿਹੜਾ ਕੀ ਹੈ ਜੈਂਟਸ ਲੜਕੇ ਨੂੰ ਜਿਹੜਾ ਕੀ ਹੈ ਸਕਿਨ ਦਾ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਮੈਡਮ, ਸਕਿਨ ਦੇ ਬੜੇ ਇਸ਼ੂ ਹੁੰਦੇ ਆ, ਸਕਿਨ ਰਿਲੇਟਡ ਕਾਫੀ ਇਸ਼ੂ ਹੁੰਦੇ ਆ। ਕੀ ਲੱਗਦਾ ਹੈ ਕਿ ਬੱਚ- ਪਹਿਲਾਂ ਤਾਂ ਤੁਸੀਂ ਸਾਡੇ ਜਿੰਨੇ ਵੀ ਕਸਟਮਰ ਨੇ ਉਹਨਾਂ ਨੂੰ, ਜਿੰਨੇ ਵੀ ਫੋਲੋਵਰ ਨੇ ਉਹਨਾਂ ਨੂੰ ਇਹ ਦੱਸੋ ਕਿ ਸਕਿਨ ਦੀ ਸੰਭਾਲ ਕਿਵੇਂ ਕਰਨੀ ਹੈ।
ਹਾਂਜੀ ਸਰ, ਸਕਿਨ ਦੀ ਬੇਸਿਕ ਆਪਾਂ ਸੰਭਾਲ ਜਿਵੇਂ ਕਿ ਆਪਾਂ ਕਲੀਨਜ਼ਿੰਗ ਤੋਂ ਕਰਨੀ ਹੈ। ਡੇਲੀ ਕਲੀਨਜ਼ਿੰਗ, ਟੋਨਿੰਗ ਐਂਡ ਆਪਾਂ ਸਕਰਬ ਡੇਲੀ ਕਰਨਾ, ਜਿਹਦੇ ਨਾਲ ਕੀ ਹੁੰਦਾਗਾ, ਆਪਣੀ ਜਿਹੜੀ ਡਸਟ ਡਰਟ ਰਿਮੂਵ ਹੋ ਜਾਂਦੀ ਹੈ। ਤੇ ਜਿਹੜਾ ਆਪਾਂ ਸਕਰਬ ਆ ਸਕਿਨ ਦੇ ਅਕੋਰਡਿੰਗ ਕਰਨਾ, ਜਿਵੇਂ ਕਿ ਆਪਾਂ ਵੀਕਲੀ ਜਾਂ ਵੀਕ ਦੇ ਵਿੱਚ ਇੱਕ ਜਾਂ ਦੋ ਵਾਰ ਅਕੋਰਡਿੰਗ ਟੂ ਸਕਿਨ। ਜਿਹੜੀ ਕਿ ਸਭ ਤੋਂ ਮੇਨ ਚੀਜ਼ ਆਪਣੀ ਹੋਣੀ ਚਾਹੀਦੀ ਹੈ, ਆਪਣੇ ਫੇਸ ਤੇ ਕੋਈ ਵੀ ਡਸਟ, ਡਰਟ ਜਾਂ ਕੋਈ ਮੇਕਅਪ ਕੀਤਾ ਆਪਾਂ, ਮੇਕਅਪ ਦਾ ਕੋਈ ਵੀ ਟ੍ਰੇਸਿਸ ਨਹੀਂ ਰਹਿਣਾ ਚਾਹੀਦਾ। ਇਹ ਫਰਸਟ ਸਟੈਪ ਆ ਆਪਣੀ ਸਕਿਨ ਕੇਅਰ ਦਾ। ਉਸ ਤੋਂ ਬਾਅਦ ਆਪਾਂ ਆਪਣੀ ਸਕਿਨ ਦੇ ਅਕੋਰਡਿੰਗ ਕੋਈ ਵੀ ਪ੍ਰੋਡਕਟ ਯੂਜ਼ ਕਰਾਂਗੇ, ਜਿਹੜੀ ਕਿ ਜਿਵੇਂ ਹਰਬਲ ਦੇ ਪ੍ਰੋਡਕਟ ਜਾਂ ਆਪਾਂ ਕੋਈ ਵੀ ਘਰੇ ਕੋਈ ਵੀ ਆਪਾਂ ਪ੍ਰੋਡਕਟ ਬਣਾ ਕੇ, ਜਿਵੇਂ ਲਾਈਕ ਹੁਣ ਮੋਸਟਲੀ ਚੱਲ ਰਿਹਾ ਵੇਸਣ ਐਂਡ ਦਹੀਂ ਨੂੰ ਮਿਕਸ ਕਰਕੇ ਹਰਬਲ ਚੀਜ਼ਾਂ, ਇਹ ਵੀ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਨਾਲ ਜਿਵੇਂ ਕਿ ਬਹੁਤ ਵਧੀਆ ਪ੍ਰੋਡਕਟ ਵੀ ਆਉਂਦੇ ਨੇ, ਆਪਾਂ ਉਹ ਵੀ ਆਪਣੀ ਸਕਿਨ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹਾਂ।
ਸਰਦੀ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਲੇਡੀਜ਼ ਨੂੰ ਵੀ ਆਉਂਦੀ ਹੈ ਸਕਿਨ ਦੀ, ਜੈਂਟਸ ਨੂੰ ਵੀ ਆਉਂਦੀ ਹੈ। ਉਹਨਾਂ ਲਈ ਕੋਈ ਛੋਟਾ ਜਿਹਾ ਉਪਾਅ ਦੱਸੋ ਜਿਹੜਾ ਘਰੇ ਬੈਠ ਕੇ ਕਰ ਸਕਣ।
ਓਕੇ, ਸਰਦੀ ਦੇ ਵਿੱਚ ਮੇਨਲੀ ਆਉਂਦੀ ਹੈ ਡਰਾਈਨੈਸ ਦੀ। ਡਰਾਈਨੈਸ ਦੀ ਜੇਕਰ ਆਪਾਂ ਘਰ ਦੀਆਂ ਚੀਜ਼ਾਂ ਦੇ ਵਿੱਚ ਦੇਖਿਆ ਜਾਵੇ ਤਾਂ ਫਸਟਲੀ ਚੀਜ਼ ਆਊਗੀ ਜਿਵੇਂ ਮਿਲਕ।
ਆਪਣੀ ਮਾਰਨਿੰਗ ਦੇ ਵਿੱਚ ਜਦੋਂ ਆਪਾਂ ਮਿਲਕ ਨੂੰ ਯੂਜ਼ ਕਰਾਂਗੇ and evening time we milk use ਕਰਾਂਗੇ ਫੇਸ ਤੇ, ਤਾਂ ਉਹ ਵੀ ਇੱਕ ਬਹੁਤ ਵਧੀਆ ਹੈਗਾ ਡਰਾਈਨੈਸ ਨੂੰ ਕਵਰ ਕਰਨ ਦੇ ਨਾਲ। ਇਸ ਦੇ ਨਾਲ ਨਾਲ ਇੱਕ ਬਹੁਤ ਵਧੀਆ ਆਪਣੇ ਕੋਲੇ ਮੋਇਸਚਰਾਈਜ਼ਰ ਵੀ ਆਉਂਦਾ ਡਰਮਾਕੋ ਦਾ, ਜੋ ਕਿ ਬਹੁਤ ਪਪੂਲਰ ਬ੍ਰਾਂਡ ਆ। ਇਹਦਾ ਵੀ ਜੇਕਰ moisture daily and like evening and morning routine ਦੇ ਵਿੱਚ ਯੂਜ਼ ਕਰਾਂਗੇ, ਉਹ ਡਰਾਈਨੈਸ ਨੂੰ ਕਵਰ ਕਰੇਗਾ।
ਮੈਡਮ, ਇੱਕ ਲਾਸਟ ਕੁਐਸਚਨ ਹੈ ਕਿ ਬੱਚੇ ਹਲੇ ਵੀ ਘਰਾਂ 'ਚ ਬੈਠੇ ਸੋਚ ਰਹੇ ਆ ਕਿ ਅਸੀਂ ਓਰੇਨ ਜਾਣਾ ਹੈ ਤੇ ਅਸੀਂ ਕੋਰਸ ਕਿਹੜਾ ਲਈਏ। ਕੀ ਉਹਨਾਂ ਨੂੰ ਤੁ- ਤੁਸੀਂ ਕਹਿੰਦੇ ਹੋ ਕਿ ਕਿਹੜੇ ਕੋਰਸ ਦੇ ਵਿੱਚ ਕਿਹੜਾ ਬੱਚਾ ਜਾਏ ਤੇ ਜਿਹੜਾ ਉਹਨਾਂ ਦਾ ਜਲਦੀ ਪਲੇਸਮੈਂਟ ਹੋ ਸਕੇ?
ਹਾਂਜੀ, ਵੈਸੇ ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਸਾਰੇ ਕੋਰਸਿਸ ਹੀ, ਹਰ ਇੱਕ ਫੀਲਡ ਹੀ ਬੈਸਟ ਆ, ਬਟ ਜਿਵੇਂ ਕਿ ਬਹੁਤ ਸਟੂਡੈਂਟਸ ਕਹਿ ਰਹੇ ਆ ਜਿਵੇਂ ਅਸੀਂ ਫੋਰਨ ਜਾਣਾ ਜਾਂ ਕੋਈ ਵੀ ਨਾਰਮਲ ਸਲੂਨ ਦੇ ਵਿੱਚ ਵਰਕ ਕਰਨਾ ਜਾਂ ਕਿਸੇ ਨੇ ਆਪਣਾ ਓਪਨ ਕਰਨਾ, ਤਾਂ ਮੇਰੇ ਅਕੋਰਡਿੰਗ ਸਾਰਿਆਂ ਦੀ ਹੀ ਬੈਸਟ ਨੌਲੇਜ ਨੌਲੇਜ ਹੋਣੀ ਚਾਹੀਦੀ ਹੈ। ਬੇਸਿਕ ਨੌਲੇਜ ਹਰ ਇੱਕ ਦੀ ਹੋਣੀ ਚਾਹੀਦੀ ਹੈ, like skin, hair, nail, makeup, ਹਰ ਇੱਕ ਦੀ ਨੌਲੇਜ ਹੋਣੀ ਚਾਹੀਦੀ ਹੈ। ਇਸ ਲਈ ਤੁਸੀਂ ਛੋਟਾ ਕੋਰਸ ਲਾਈਕ ਜਿਵੇਂ C B B H and C B B H and A D A H D the best course ਹੈ, ਜੇਕਰ ਤੁਸੀਂ ਆਪਣੀ ਨੌਲੇਜ ਨੂੰ ਅਪਗ੍ਰੇਡ ਕਰਨਾ ਹਰ ਇੱਕ ਫੀਲਡ ਦੇ ਵਿੱਚ। ਇਹਦੇ ਨਾਲ ਨਾਲ ਕੀ ਹੋਊਗਾ, ਤੁਹਾਨੂੰ ਜੌਬ ਵੀ ਮਿਲ ਜਾਊਗੀ। ਇਹਦੇ ਨਾਲ ਨਾਲ ਤੁਹਾਨੂੰ ਤੁਹਾਨੂੰ ਇੱਕ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਜਾਊਗਾ, ਜਿਹਦੇ ਵਿੱਚ ਕਿ ਤੁਹਾਨੂੰ ਇੱਕ ਗਵਰਨਮੈਂਟ ਜੌਬ ਐਂਡ ਦੇ ਨਾਲ ਨਾਲ ਤੁਸੀਂ ਆਪਣਾ ਵੀ ਸਲੂਨ ਓਪਨ ਕਰਨਾ ਜਾਂ ਤੁਸੀਂ ਕਿਤੇ ਵੀ ਵਰਕ ਕਰਨਾ, ਉਹਦੇ ਵਿੱਚ ਹੈਲਪਫੁਲ ਹੋਏਗਾ।
ਬਿਲਕੁਲ ਜੀ, ਇਹ ਸਾਡੇ ਨਾਲ ਸਕਿਨ ਦੇ ਟ੍ਰੇਨਰ ਸੀ ਤੇ ਸਕਿਨ ਦਾ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਜਿਵੇਂ ਤੁਸੀਂ ਵੱਡੇ ਵੱਡੇ ਹਸਪੀਟਲ ਦੇ ਵਿੱਚ ਜਾਂਦੇ ਹੋ, ਉੱਥੇ ਆਪਦਾ ਸਕਿਨ ਦਾ ਟ੍ਰੀਟਮੈਂਟ ਕਰਵਾਉਂਦੇ ਹੋ, ਪਰ ਤੁਹਾਨੂੰ ਹੁਣ ਵੱਡੇ ਹਸਪੀਟਲਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਇੱਥੇ ਹੀ ਸਾਰਾ ਕੁਝ ਮਿਲ ਜਾਏਗਾ, ਇੱਥੇ ਹੀ ਸਾਰਾ ਕੁਝ ਤੁਹਾਨੂੰ ਮਿਲੇਗਾ ਇਸ ਓਰੇਨ ਸੈਂਟਰ ਦੇ ਵਿੱਚ। ਦੇਰ ਨਾ ਕਰਿਓ, ਜਲਾਲਾਬਾਦ ਵਾਲਿਆਂ ਨੇ ਇੱਕ ਵੱਡੀ ਆਫਰ ਲਾਈ ਹੈ। ਓਰੇਨ ਸੈਂਟਰ ਦੇ ਵਿੱਚ ਜਦੋਂ ਤੁਸੀਂ ਆਓਗੇ ਤਾਂ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਜਿਹੜੀ ਉਹਨਾਂ ਨੇ ਹਰ ਇੱਕ ਕੋਰਸ ਤੇ ਆਫ ਲਾ ਦਿੱਤੀ। ਹਾਂਜੀ ਮੈਡਮ, ਓਰੇਨ ਸੈਂਟਰ ਇੱਕ ਬ੍ਰਾਂਡ ਹੈ ਤੇ ਆਪਣੇ ਜਲਾਲਾਬਾਦ ਵਾਲਿਆਂ ਨੇ ਵੀ ਕਾਫੀ ਵੱਡੀਆਂ ਆਫਰਾਂ ਜਿਹੜੀਆਂ ਲਾਈਆਂ ਹੋਈਆਂ, ਤੇ ਜਿਹੜੇ ਹੁਣ ਕੀ ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਉਹਨਾਂ ਵਾਸਤੇ ਕੁਝ ਖਾਸ ਤੁਹਾਡੇ ਵੱਲੋਂ ਕੀਤਾ ਗਿਆ?
First of all, my name is Simran. I am working here as a center manager. Actually sir, ਦੇਖੋ, ਸਾਡੇ ਕੋਲ ਨਾ ਗਵਰਨਮੈਂਟ ਅਪਰੂਵਲ ਡਿਗਰੀਜ਼ ਵੀ ਹੈ, ਜੋ ਕਿ ਬੱਚੇ ਦੇਖੋ ਬੀਏ, ਬੀਸੀਏ ਕਰਕੇ ਗਵਰਨਮੈਂਟ ਅਪਰੂਵਲ ਕਰਦੇ ਨੇ, ਤਾਂ we are providing a BVoc degrees, ਠੀਕ ਹੈ, ਜੋ ਕਿ ਗਵਰਨਮੈਂਟ ਅਪਰੂਵਲ ਨੇ, ਜੋ ਕਿ ਤੁਹਾਨੂੰ ਸਰਕਾਰੀ ਨੌਕਰੀ ਵਿੱਚ ਬਹੁਤ ਜ਼ਿਆਦਾ ਹੈਲਪ ਕਰਨਗੇ।
ਹੂੰ ਹੂੰ ਜੀ, ਅ, ਬਿਲਕੁਲ ਜੀ, ਸਰਕਾਰੀ ਨੌਕਰੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਸਰਕਾਰ ਨੇ ਵੋਕੇਸ਼ਨਲ ਕੋਰਸਾਂ ਦੀ ਝੜੀ ਲਾ ਰੱਖੀ ਹੈ। ਅਗਰ ਤੁਸੀਂ ਵੀ ਨੌਕਰੀ ਲੈਣ ਦੇ ਚਾਹਵਾਨ ਹੋ, ਅਗਰ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਜੋਬ ਦੀ, ਤਾਂ ਤੁਹਾਨੂੰ ਓਰੇਨ ਗਰੰਟੀ ਦਿੰਦਾ ਹੈ। ਤੁਸੀਂ ਸੌ ਪਰਸੈਂਟ ਜਿਵੇਂ ਵੀ ਕੋਰਸ ਆਪਦਾ ਕੰਪਲੀਟ ਕਰੋਗੇ, ਨਾਲ ਦੀ ਨਾਲ ਜਿਹੜੀ ਕਿ ਤੁਹਾਨੂੰ ਨੌਕਰੀ ਆ ਦਿੱਤੀ ਜਾਏਗੀ। ਅਸੀਂ ਹੋਰ ਕੋਰਸਾਂ ਬਾਰੇ ਵੀ ਗੱਲਬਾਤ ਕਰ ਲੈਣੇ। ਮੈਡਮ, ਓਰੇਨ ਦੇ ਵਿੱਚ ਹੁਣ ਤੁਹਾਡੇ ਕੋਲ ਕਿਹੜੇ ਕਿਹੜੇ ਕੋਰਸ ਇੱਥੇ ਮੌਜੂਦ ਹੈ ਜੀ?
ਦੇਖੋ ਜੀ, ਸਾਡੇ ਕੋਲ ਸਾਰੇ ਤਰ੍ਹਾਂ ਦੇ ਕੋਰਸਸ ਨੇ, beauty, nail, hair, makeup, mehndi, all over. ਇਹ ਤੋਂ ਬਾਅਦ ਆਪਣੇ ਕੋਲ ਐਡਵਾਂਸ ਲੈਵਲ ਦੇ ਕੋਰਸਸ ਵੀ ਅਸੀਂ ਲੈ ਕੇ ਆ ਰਹੇ ਹਾਂ ਬਹੁਤ ਜਲਦ ਤੋਂ ਜਲਦ। ਉਹਦੇ ਲਈ ਦੇਖੋ ਸਟੂਡੈਂਟ ਨੂੰ ਵਿਜ਼ਿਟ ਕਰਨਾ ਪਏਗਾ। ਹੋਰ ਇਨਫੋਰਮੇਸ਼ਨ ਲਈ ਅਸੀਂ ਸਭ ਐਕਸਪਲੇਨ ਕਰਾਂਗੇ।
And Jalalabad has been provide a world class beauty and wellness education, advanced labs, trainings and ready to skills.
ਹੂੰ Madam, Ki offer ਕੀ ਦੇ ਰਹੇ ਹੋ? ਬਾਰਡਰ ਬੈਲਟ ਤੇ ਪਿਛਲੇ ਦਿਨਾਂ ਦੇ ਵਿੱਚ ਬੜੇ ਹੜ੍ਹ ਵੀ ਆਏ ਸੀ, ਬੜੇ ਲੋਕਾਂ ਦੇ ਘਰ ਢਹਿ ਗਏ ਸੀ, ਉਹਨਾਂ ਬੱਚਿਆਂ ਲਈ ਕੁਝ ਖਾਸ ਕੀਤਾ ਤੁਹਾਡੇ ਡਿਪਾਰਟਮੈਂਟ ਨੇ?
ਦੇਖੋ ਜੀ, ਅਸੀਂ ਹੁਣ ਕੋਰਸਿਸ ਤੇ ਜਾਂ ਸਲੂਨ ਸਰਵਿਸ ਤੇ ਲਗਾ ਲਈਏ, ਅਸੀਂ ਪੰਜਾਹ ਪਰਸੈਂਟ ਆਫ ਕਰਿਆ ਹੈ। ਹੁਣ ਸਰਕਾਰ ਵੱਲੋਂ ਕੁਝ ਪੋਸਟਿਸ ਨਿਕਲੀਆਂ ਨੇ, ਜਿਹਦੇ 'ਚ ਬੱਚੇ ਇੱਥੋਂ ਸਿੱਖ ਕੇ ਜੋ ਸਾਡੇ ਸਰਟੀਫਿਕੇਟ ਸਰਟੀਫਿਕੇਟ ਨੇ, ਉਹ ਦੇਖੋ ਗੌਰਮੈਂਟ ਅਪਰੂਵਲ ਨੇ, ਗੌਰਮੈਂਟ ਵਿੱਚ ਉਹ ਮਦਦ ਕਰਨਗੇ।
ਹੂੰ ਹੂੰ ਹੂੰ
ਇੱਥੋਂ ਸਿੱਖ ਕੇ ਉਹ ਆਪਣੇ ਲਈ ਜੋਬ ਪ੍ਰੋਵਾਈਡ ਕਰ ਸਕਦੇ ਆ।
ਹੂੰ
ਸਭ ਤੋਂ ਵੱਡੀ ਗੱਲ ਜੀ, ਅਸੀਂ ਇੰਟਰਨਸ਼ਿਪ ਵੀ ਦਿੰਦੇ ਹਾਂ ਸਟੂਡੈਂਟ ਨੂੰ।
ਹੂੰ ਹੂੰ
ਦੇਖੋ, ਇਹ ਨਹੀਂ ਹੈ ਕਿ ਅਸੀਂ ਕੌਨਫੀਡੈਂਸ਼ੀਅਲ ਪ੍ਰੋਪਰ ਸਿਖਾਉਂਦੇ ਹਾਂ, ਇੰਟਰਨਸ਼ਿਪ ਤੇ ਲੈ ਕੇ ਆਉਂਦੇ ਹਾਂ, then ਅਸੀਂ ਉਹਨਾਂ ਨੂੰ ਇੱਥੇ ਵੀ ਜੋਬ ਪ੍ਰੋਵਾਈਡ ਕਰਦੇ ਹਾਂ।
ਹੂੰ ਲਾਸਟ ਕੁਐਸਚਨ ਹੈ ਮੈਡਮ, ਵਿਆਹਾਂ ਦਾ ਸੀਜ਼ਨ ਹੈ, ਪਹਿਲਾਂ ਵੀ ਮੈਂ ਪੁੱਛਿਆ, ਸਪੈਸ਼ਲ ਕੀ ਹੈ? ਦੁਲਹਨ ਨੇ ਅਗਰ ਤਿਆਰ ਹੋਣਾ ਤੁਹਾਡੇ ਕੋਲ, ਕਿਉਂ ਆਉਣ ਤੁਹਾਡੇ ਕੋਲੋਂ?
ਦੇਖੋ ਜੀ, ਸਾਡੇ ਕੋਲ ਇੱਕ ਬਹੁਤ ਹੀ ਵੱਡੀ ਆਫਰ ਆ। ਅਗਰ ਦੁਲਹਨ ਨੇ ਰੈਡੀ ਹੋਣਾ ਹੈ, ਅਗਰ ਸਾਡੇ ਕੋਲ ਇੱਕ ਜੋੜਾ ਪ੍ਰੋਪਰ ਬੁਕਿੰਗ ਕਰਵਾ ਰਿਹਾ, ਤਾਂ ਅਸੀਂ ਉਹਦੇ ਲਈ ਸਪੈਸ਼ਲ, ਉਹ ਦੇਖੋ ਸਕਰੀਨਸ਼ਾਟ ਲੈ ਕੇ ਆਵੇ ਸਾਡੇ ਕੋਲ, ਅਸੀਂ ਉਹਨਾਂ ਲਈ ਪ੍ਰੋਪਰ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ।
ਹੂੰ ਹੂੰ
ਠੀਕ ਹੈ, ਜੋ ਸਾਡੇ ਕੋਲ ਆਫਰ ਹੈ, ਆਫਰ ਤੋਂ ਬਾਅਦ ਵੀ ਅਸੀਂ ਵੀਹ ਪਰਸੈਂਟ ਡਿਸਕਾਊਂਟ ਦੇਵਾਂਗੇ ਜੀ।
ਲਓ ਜੀ, ਵੱਡੀ ਆਫਰ ਹੈ ਕਿ ਵੀਹ ਪਰਸੈਂਟ ਜਿਹੜੇ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਵੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲ ਜਾਣਾ ਹੈ ਅਕੈਡਮਿਕ ਦੇ ਵਿੱਚ ਪੰਜਾਹ ਪਰਸੈਂਟ, ਤੇ ਅਗਰ ਬ੍ਰਾਈਡਲ ਮੇਕਅਪ ਕਿਸੇ ਦੁਲਹਨ ਨੇ ਸਜਣਾ ਹੈ ਤਾਂ ਵੀਹ ਪਰਸੈਂਟ। ਇਸ ਵੀਡੀਓ ਨੂੰ ਸ਼ੇਅਰ ਕਰਕੇ ਆਣਾ ਹੈ ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈਣਾ ਹੈ ਤੇ ਓਰੇਨ ਦੇ ਵਿੱਚ ਆ ਜਾਣਾ ਹੈ। ਨਾਲ ਦੀ ਨਾਲ ਜਿਹੜਾ ਕਿ ਤੁਹਾਨੂੰ ਵੀਹ ਪਰਸੈਂਟ ਦਾ ਡਿਸਕਾਊਂਟ ਮਿਲਣਾ ਹੈ। ਅਸੀਂ ਮੈਡਮ ਕੋਲੋਂ ਐਡਰੈਸ ਜ਼ਰੂਰ ਪੁੱਛ ਲਾਂਗੇ ਤੇ ਨੰਬਰ ਵੀ ਪੁੱਛ ਲਾਂਗੇ। ਮੈਡਮ, ਐਡਰੈਸ ਕੀ ਹੈ ਇੱਥੋਂ ਦਾ ਤੇ ਔਰ ਨੰਬਰ ਕੀ ਹੈ ਜੀ?
ਸਰ, ਐਡਰੈਸ ਹੈ F F road, Grameen bank, first floor.
ਔਰ ਨੰਬਰ ਬੋਲ ਦਿਓ ਜਿੰਨੇ ਤੇ ਅਗਰ ਕਿਸੇ ਨੇ ਕੋਈ ਬੁਕਿੰਗ ਕਰਵਾਉਣੀ ਹੋਈ ਤਾਂ ਉਹ ਕਰਵਾ ਸਕੇ।
ਜੀ ਸਰ, ਸੱਤ ਸੌ, ਨੌ ਸੌ, ਛਿਆਸੀ ਸੌ, ਪੰਜਾਬੀ ਚ ਕਹਿ ਦਈਏ ਤਾਂ ਸੱਤ ਸੌ, ਨੌ ਸੌ, ਛਿਆਸੀ ਸੌ, ਫਰੋਮ ਓਰੇਨ ਇੰਟਰਨੈਸ਼ਨਲ, ਜਲਾਲਾਬਾਦ।
ਬਿਲਕੁਲ ਜੀ, ਹੁਣ ਦੇਰ ਨਾ ਲਾਇਓ ਤੇ ਅ- ਅੰਦਰ ਇੱਧਰ ਲੈ ਕੇ ਚੱਲਦੇ ਆ, ਤੁਹਾਨੂੰ ਲਾਈਵ ਦਿਖਾ ਦਿੰਨੇ ਆ ਕਲਾਸ ਲੱਗੀ, ਬੱਚੇ ਕਿਵੇਂ ਜਿਹੜੀ ਕੀ ਹੈ ਟ੍ਰੇਨਿੰਗ ਲੈਂਦੇ ਨੇ ਤੇ ਬੱਚਿਆਂ ਨੂੰ ਕੀ ਕੀ ਜਿਹੜੀ ਆ ਸਿੱਖਿਆ ਸਿਖਾਈ ਜਾਂਦੀ ਹੈ, ਕਿਹੜੀ ਕਿਹੜੀ ਐਜੂਕੇਸ਼ਨ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਨਾਲ ਇੱਥੇ ਪ੍ਰੋਪਰ ਟੀਚਰ ਮੌਜੂਦ ਨੇ ਤੇ ਟੀਚਰ ਬੜੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜੀ ਕੀ ਹੈ ਆ ਕਲਾਸ ਲੈ ਰਿਹਾ। ਦੇਖ ਲਓ ਤੁਸੀਂ, ਸ- ਸਾਰੇ ਬੱਚੇ ਇੱਥੇ ਬੈਠੇ ਹੋਏ ਆ, ਪ੍ਰੋਪਰ ਜਿਹੜੀ ਕਲਾਸ ਚੱਲ ਰਹੀ ਹੈ, ਸਾਰੇ ਹੀ ਡੀਪਲੀ ਪੁਆਇੰਟਾਂ ਦੇ ਜਿਹੜੀ ਕੀ ਹੈ ਚਾਨਣਾ ਪਾਇਆ ਜਾਂਦਾ ਹੈ। ਹਰੇਕ ਇੱਕ ਇੱਕ ਪੁਆਇੰਟ ਨੂੰ, ਚਾਹੇ ਉਹ ਨੇਲ ਦਾ, ਚਾਹੇ ਸਕਿਨ ਦਾ, ਹਰੇਕ ਇੱਕ ਕੋਰਸ ਬਾਰੇ ਜਿਹੜੇ ਕੀ ਹੈ ਇਹਨਾਂ ਬੱਚਿਆਂ ਨੂੰ ਸਮਝਾਇਆ ਜਾਂਦਾ ਹੈ। ਤੇ ਅਸੀਂ ਇੱਥੋਂ ਦੇ ਜਿਹੜੇ ਟੀਚਰ ਸਾਹਿਬਾਨ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਟੀਚਰ ਸਾਹਿਬਾਨ ਇਹਨਾਂ ਨੂੰ ਕਿਸ ਵੇ ਦੇ ਨਾਲ ਜਿਹੜੀ ਕੀ ਹੈ ਸਟੱਡੀ ਕਰਵਾ ਰਹੇ ਆ। ਠੀਕ ਹੈ ਟੀਚਰ, ਤੁਸੀਂ ਬੋਲੋ।
ਜੀ ਸਰ, ਹਾਂਜੀ।
ਠੀਕ, ਚਲੋ ਸਾਡੇ ਨਾਲ ਟੀਚਰ ਸਾਹਿਬਾਨ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਬੱਚੇ ਇੱਥੇ ਆਉਣਾ ਚਾਹੁੰਦੇ ਆ, ਪਰ ਕਈਆਂ ਬੱਚਿਆਂ ਦੇ ਮਨ ਦੇ ਵਿੱਚ ਡਾਊਟ ਹੈ ਕਿ ਸਾਨੂੰ ਕਿਸ ਤਰੀਕੇ ਨਾਲ ਪੜ੍ਹਾਇਆ ਜਾਏਗਾ। ਬੱਚਿਆਂ ਦੇ ਮਨ 'ਚ ਇੱਕ ਹਊਆ ਹੁੰਦਾ ਕਿ ਇੰਗਲਿਸ਼ ਦਾ, ਕਈ ਬੱਚੇ ਇਸ ਚੀਜ਼ ਤੋਂ ਬੜਾ ਡਰਦੇ ਆ ਕਿ ਉੱਥੇ ਸ਼ਾਇਦ ਸਾਰਾ ਕੁਝ ਇੰਗਲਿਸ਼ 'ਚ ਹੋਏਗਾ, ਸਾਨੂੰ ਸਮਝ ਲੱਗੇਗੀ ਜਾਂ ਨਾ ਲੱਗੇਗੀ। ਇਹ ਜਿਹੜਾ ਪੁਆਇੰਟ ਕਲੀਅਰ ਕਰ ਦਿਓ ਬੱਚਿਆਂ ਨੂੰ।
ਸਰ, ਸਾਡਾ ਹਰ ਵਾਰ ਇਹੀ ਮਕਸਦ ਰਹਿੰਦਾ ਜੋ ਸਟੂਡੈਂਟਸ ਦੀ ਲੈਂਗੁਏਜ ਨੂੰ ਲੈ ਕੇ, ਅਗਰ ਉਹ ਪੰਜਾਬੀ ਲੈਂਗੁਏਜ 'ਚ ਕੰਫਰਟ ਹੈ ਤਾਂ ਅਸੀਂ ਉਹਨੂੰ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਉਹਨੂੰ ਸਮਝਾਉਣਾ ਅਸੀਂ ਪ੍ਰੈਫਰ ਕਰਦੇ ਹਾਂ। ਸਾਡੀ ਪੂਰੀ ਟੀਮ ਦਾ ਇਹੀ ਗੋਲ ਰਹਿੰਦਾ ਕਿ ਜੋ ਕਿ ਸਾਡੇ ਕੋਲ ਸਟੂਡੈਂਟ ਆ ਰਿਹਾ, ਉਹਦਾ ਕੌਨਫੀਡੈਂਸ ਲੈਵਲ ਬਿਲਡਅਪ ਕਰਨਾ ਐਂਡ ਉਹਨੂੰ ਪ੍ਰੈਕਟੀਕਲ ਅੱਸੀ ਪਰਸੈਂਟ ਪ੍ਰੈਕਟੀਕਲ ਦੇ ਨਾਲ ਨਾਲ ਵੀਹ ਪਰਸੈਂਟ ਉਹਨਾਂ ਨੂੰ ਥਿਊਰੀ ਐਗਜ਼ਾਮਪਲਸ ਆਉਣੀਆਂ ਚਾਹੀਦੀਆਂ ਨੇ। ਅਗਰ ਕੋਈ ਫਿਰ ਵੀ ਸਟੂਡੈਂਟ ਨਹੀਂ ਸਮਝਦਾ ਤਾਂ ਸਾਡੇ ਕੋਲ ਬਿਲਕੁਲ ਕਿ ਅਗਰ ਤੁਸੀਂ ਇਹ ਗੱਲ ਕਰੀਏ ਕਿ ਸਾਡੇ ਕੋਲ ਐਗਜ਼ਾਮਪਲਸ ਇੰਨੀਆਂ ਕੁ ਹੁੰਦੀਆਂ ਨੇ ਕਿ ਐਗਜ਼ਾਮਪਲ ਦੇ ਥਰੂ ਉਹਨਾਂ ਨੂੰ ਜਰੀਏ ਬਿਲਕੁਲ ਇੱਕ ਇੱਕ ਗੱਲ ਸਮਝਾਈ ਜਾਂਦੀ ਹੈ ਹਰ ਇੱਕ ਸਟੂਡੈਂਟ ਨੂੰ। ਤਾਂ ਸਾਡਾ ਮੇਨ ਫੋਕਸ ਹਰ ਸਟੂਡੈਂਟ ਦੇ ਉੱਪਰ ਇੱਕ ਹੀ ਰਹਿੰਦਾ ਕਿ ਸਾਡਾ ਪੈਸਾ ਕਮਾਉਣਾ ਨਹੀਂ ਹੈ, ਸਾਡਾ ਸਟੂਡੈਂਟ ਨੂੰ ਇੱਕ ਗੋਲ ਦੇ ਕੇ ਸਮਝਾਉਣਾ ਹੁੰਦਾ ਕਿ ਅਗਰ ਸਟੂਡੈਂਟ ਇੱਕ ਵਾਰ ਆ ਗਿਆ ਤਾਂ ਇੱਥੋਂ ਪੂਰਾ ਆਪਦਾ ਕੈਰੀਅਰ ਤੇ ਆਪਦਾ ਫਿਊਚਰ ਸਿਕਿਉਰ ਕਰਕੇ ਹੀ ਓਰੇਨ ਇੰਟਰਨੈਸ਼ਨਲ ਜਲਾਲਾਬਾਦ ਤੋਂ ਨਿਕਲੇ।
ਹੂੰ ਬਿਲਕੁਲ ਜੀ। ਇੱਥੇ ਜਿਹੜੇ ਬੱਚੇ ਹੁਣ ਤੁਹਾਡੇ ਕੋਲ ਪੜ੍ਹਨ ਆਉਂਦੇ ਆ, ਇਹ ਅਲੱਗ-ਅਲੱਗ ਕੋਰਸ ਵਿੱਚ ਇਹਨਾਂ ਨੇ ਐਡਮਿਸ਼ਨ ਲਈ ਹੋਈ ਹੈ, ਤੇ ਹੁਣ ਜਿਹੜੇ ਕਿਹੜੇ-ਕਿਹੜੇ ਕੋਰਸ ਤੁਹਾਡੇ ਕੋਲ ਅਵੇਲੇਬਲ ਨੇ ਜੀ?
ਸਰ, ਸਾਡੇ ਕੋਲ ਜੋ ਕੋਰਸਿਸ ਅਵੇਲੇਬਲ ਹੁੰਦੇ ਨੇ, ਸਾਡੇ ਕੋਲ ਕੋਈ ਕੰਬੋ ਕੋਰਸਿਸ ਵੀ ਹੁੰਦੇ ਆ ਐਂਡ ਅਲੱਗ-ਅਲੱਗ ਫੀਲਡ ਤੋਂ ਹੇਅਰ, ਸਕਿਨ, ਅਲੱਗ-ਅਲੱਗ ਸਾਡੇ ਕੋਲ ਸੈਪਰੇਟ ਕੋਰਸਿਸ ਵੀ ਅਵੇਲੇਬਲ ਨੇ। ਐਂਡ ਸਾਡੇ ਕੋਲ ਜੋ ਸਟੂਡੈਂਟ ਹੁੰਦੇ ਆ, ਇਹਨਾਂ ਨੂੰ ਐਡੀਸ਼ਨਲ 'ਚ ਅਸੀਂ ਗਰੂਮਿੰਗ, ਪਰਸਨਲ ਗਰੂਮਿੰਗ ਦੇ ਕੋਰਸਿਸ ਕਰਵਾਏ ਜਾਂਦੇ ਆ ਐਂਡ ਇਹਨਾਂ ਦਾ ਕੌਨਫੀਡੈਂਸ ਲੈਵਲ ਬਿਲਡਅਪ ਕਰਨ ਦੇ ਲਈ counselling session and social media ਲਈ ਇਹਨਾਂ ਨੂੰ ਅਸੀਂ ਹਮੇਸ਼ਾ ਪ੍ਰੋਟੈਕਟ ਕਰਕੇ ਰੱਖਦੇ ਹਾਂ ਇਸ ਚੀਜ਼ ਤੋਂ ਕਿ ਇਹਨਾਂ ਚੀਜ਼ਾਂ ਤੋਂ ਤੁਸੀਂ ਹੀ ਸਾਰਾ ਕੁਝ ਸਿੱਖਣਾ ਹੈ। ਅੱਜ ਦੇ ਟਾਈਮ 'ਚ ਅਗਰ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਸੀਂ ਪੰਜਾਹ ਪਰਸੈਂਟ ਆਪਦਾ ਬਿਜ਼ਨਸ ਗਰੋ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਦੱਸਦੇ ਹਾਂ, ਤੁਸੀਂ ਆਪਦਾ ਇੱਕ ਸਲੂਨ ਓਪਨ ਕਰਕੇ ਤੁਸੀਂ ਕਿਵੇਂ ਆਪਦਾ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ। ਜੋ ਐਬਰੋਡ ਜਾਣ ਵਾਲੇ ਸਟੂਡੈਂਟਸ ਨੇ, ਸਪੈਸ਼ਲੀ ਉਹਨਾਂ ਤੇ ਮੇਨ ਫੋਕਸ ਵੀ ਕਰਿਆ ਜਾਂਦਾ ਹੈ ਕਿ ਅਬਰੋਡ ਜਾ ਕੇ ਤੁਸੀਂ ਪ੍ਰੋਫੈਸ਼ਨਲਿਜ਼ਮ ਐਂਡ ਹਾਈਜੀਨ ਨੂੰ ਕਿਵੇਂ ਕਿਵੇਂ ਵਧੀਆ ਰੱਖਣਾ ਆਪਦੀ ਚੀਜ਼ ਨੂੰ।
ਸਰ, ਇੱਕ ਲਾਸਟ ਕੁਐਸਚਨ ਹੈ, ਜਿਵੇਂ ਫੋਰਨ ਵਾਲੇ ਬੱਚੇ ਹੋਣਗੇ ਜਿਹੜੇ ਤੁਹਾਡੇ ਕੋਲੋਂ ਵੇਟ ਕਰ ਰਹੇ ਆ ਕਿ ਅਸੀਂ ਐਡਮਿਸ਼ਨ ਲੈਣੀ ਹੈ, ਉਹਨਾਂ ਨੂੰ ਆਈਲੈਟਸ ਦੀ ਜ਼ਰੂਰਤ ਪਏਗੀ ਜਾਂ ਸਿੱਧਾ ਹੀ ਐਡਮਿਸ਼ਨ ਉਹਨਾਂ ਨੂੰ ਮਿਲ ਜਾਏਗੀ ਉੱਥੇ ਫੋਰਨ ਦੇ ਵਿੱਚ?
ਸਰ, ਜੋ ਸਾਡਾ ਓਰੇਨ ਦਾ ਸਰਟੀਫਿਕੇਟ ਹੈ, ਇਹਦੇ ਕੈਨੇਡਾ ਦੇ ਅੰਦਰ ਟੂ ਕਾਲਜਿਸ ਨੇ। ਆਇਲਸ ਪੀਟੀ ਇੱਕ ਅਲੱਗ ਆ ਗਿਆ, ਬਟ ਆਇਲਸ ਪੀਟੀ ਦੇ ਨਾਲ ਨਾਲ ਅਗਰ ਓਰੇਨ ਦਾ ਸਰਟੀਫਿਕੇਟ ਵੀ ਹੈ ਤੁਹਾਡੇ ਕੋਲ ਤਾਂ ਕੁਝ ਪੁਆਇੰਟਸ ਪਲੱਸ ਹੋ ਜਾਂਦੇ ਆ, ਜੋ ਆਪਾਂ ਨੂੰ ਪੀਆਰ ਦੇ ਜ਼ਰੀਏ ਆਪਾਂ ਨੂੰ ਜ਼ਿਆਦਾ ਉਹਦੇ 'ਚ ਬੈਨੀਫਿਟ ਹੋ ਜਾ ਮਿਲ ਜਾਂਦਾ ਓਰੇਨ ਦੇ ਸਰਟੀਫਿਕੇਟ ਦੇ ਨਾਲ।
ਲੋ ਜੀ, ਹੁਣ ਦੇਰ ਨਹੀਂ ਕਰਨੀ ਤੇ ਸਾਰੀਆਂ ਜਿੰਨੇ ਵੀ ਪੁਆਇੰਟ ਸੀ ਤੁਹਾਨੂੰ ਕਲੀਅਰ ਕਰ ਦਿੱਤੇ ਨੇ ਤੇ ਟਾਈਮ ਨਹੀਂ ਲਾਉਣਾ, ਜਲਦੀ ਕਰੋ, ਆਪਣੇ ਓਰੇਨ ਸੈਂਟਰ ਜਲਾਲਾਬਾਦ ਦੇ ਵਿੱਚ ਪਹੁੰਚ ਕੇ ਤੇ ਆਪਣਾ ਭਵਿੱਖ ਦੀ ਸ਼ੁਰੂਆਤ ਕਰੋ। ਜਿਹੜੇ ਬੱਚੇ ਹਜੇ ਵੀ ਘਰੇ ਦੇ ਬੈਠੇ ਇਹ ਸੋਚ ਰਹੇ ਆ ਕਿ ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਨੌਕਰੀ ਦੀ ਲੋੜ ਹੈ, ਪਰ ਹੁਣ ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਹਾਡੇ ਲਈ ਓਰੇਨ ਨੇ ਬੜੀ ਵੱਡੀ ਆਫਰ ਲਗਾ ਦਿੱਤੀ ਹੈ, ਪੰਜਾਹ ਪਰਸੈਂਟ ਦਾ ਡਿਸਕਾਊਂਟ।
ਅਗਰ ਪੰਜਾਹ ਹਜ਼ਾਰ ਰੁਪਏ ਓਰੇਨ ਦਾ ਕੋਰਸ ਫੀਸ ਹੈ ਤੇ ਤੁਹਾਨੂੰ ਸਿਰਫ ਪੱਚੀ ਹਜ਼ਾਰ ਦੇ ਵਿੱਚ ਕਰਵਾ ਦੇਣਾ ਹੈ। ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਉਹ ਕੋਰਸ ਕਰ ਸਕਦੇ ਜੇ। ਜੇ ਤੁਸੀਂ ਲੱਖ ਰੁਪਏ ਵਾਲਾ ਕੋਰਸ ਲੈਂਦੇ ਜੇ ਤਾਂ ਤੁਹਾਨੂੰ ਪੰਜਾਹ ਹਜ਼ਾਰ ਸਿੱਧਾ ਹੀ ਉਡਾ ਦਿੱਤਾ ਓਰੇਨ ਵਾਲਿਆਂ ਨੇ, ਪੰਜਾਹ ਹਜ਼ਾਰ ਰੁਪਈਆ ਸਿੱਧਾ ਹੀ ਉਡਾ ਦਿੱਤਾ ਹੈ। ਤੇ ਓਰੇਨ ਸੈਂਟਰ ਦੇ ਵਿੱਚ ਪਹੁੰਚ ਕੇ ਪਹਿਲਾਂ ਤਾਂ ਤੁਸੀਂ ਇੱਥੇ ਆਣ ਕੇ ਆ ਰਿਸੈਪਸ਼ਨ ਤੇ ਆਪਣੀ ਗੱਲਬਾਤ ਕਰੋ ਔਰ ਉਸ ਤੋਂ ਬਾਅਦ ਸਾਰੇ ਕੋਰਸਾਂ ਦੀ ਨੌਲੇਜ ਲੈ ਕੇ ਨਾਲ ਦੀ ਨਾਲ ਇੱਥੇ ਐਡਮਿਸ਼ਨ ਵੀ ਕਰਾਓ। ਔਰ ਵਿਆਹ ਵਾਲੇ ਜੋੜਿਆਂ ਵਾਸਤੇ ਵਿਆਹ ਵਾਲੇ ਜੋੜਿਆਂ ਵਾਸਤੇ ਸਪੈਸ਼ਲ ਇਹਨਾਂ ਨੇ ਆਫਰ ਲਾ ਦਿੱਤੀ ਹੈ ਕਿ ਬਿਲਕੁਲ ਵਧੀਆ ਕੁਆਲਿਟੀ ਦੇ ਪ੍ਰੋਡਕਟ ਯੂਜ਼ ਕਰਾਂਗੇ ਤੇ ਵੀਹ ਪਰਸੈਂਟ ਡਿਸਕਾਊਂਟ ਵੀ ਕਰ ਦਾਂਗੇ, ਵੀਹ ਪਰਸੈਂਟ ਡਿਸਕਾਊਂਟ ਵੀ ਕਰ ਦਾਂਗੇ। ਅਗਰ ਦਸ ਹਜ਼ਾਰ ਰੁਪਈਆ ਬਿੱਲ ਬਣਿਆ ਹੈ ਤੇ ਵੀਹ ਪਰਸੈਂਟ ਉਹਦੇ ਚੋਂ ਉਡਾ ਦਿਆਂਗੇ। ਕਿਵੇਂ ਉਡਾਣਗੇ? ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਦਾ ਸਕਰੀਨਸ਼ਾਟ ਲੈ ਲਿਓ ਤੇ ਇਹਨਾਂ ਕੋਲ ਪਹੁੰਚ ਜਿਓ ਤੇ ਨਾਲ ਦੀ ਨਾਲ ਤੁਹਾਡਾ ਵੀਹ ਪਰਸੈਂਟ ਜਿਹੜਾ ਡਿਸਕਾਊਂਟ ਹੋ ਜਾਏਗਾ। ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਜਿਹੜੀਆਂ ਭੈਣਾਂ ਨੇ, ਜਿਹੜੇ ਵੀਰਾਂ ਨੇ ਆਪਣਾ ਮੇਕਅਪ ਕਰਵਾਉਣਾ ਹੈ, ਤਾਂ ਇੱਕੋ ਇੱਕ ਓਰੇਨ ਸੈਂਟਰ ਹੈ ਜਲਾਲਾਬਾਦ ਦੇ ਵਿੱਚ, ਪੰਜਾਬ ਐਂਡ ਗ੍ਰਾਮੀਣ ਬੈਂਕ ਦੇ ਉੱਪਰਲੇ ਆਹ ਜਿਹੜੀ ਬਿਲਡਿੰਗ ਹੈ ਉੱਥੇ ਐਫ ਐਫ ਰੋਡ ਤੇ ਪੰਪ ਦੇ ਬਿਲਕੁਲ ਸਾਹਮਣੇ ਆ, ਇੰਡੀਅਨ ਆਇਲ ਪੰਪ ਦੇ ਸਾਹਮਣੇ। ਤਾਂ ਹੁਣ ਦੇਰ ਨਾ ਕਰਿਓ, ਇਹਨਾਂ ਦੇ ਨੰਬਰ ਵੀ ਅਸੀਂ ਚਲਾ ਦਿਆਂਗੇ, ਇਹਨਾਂ ਦਾ ਐਡਰੈਸ ਵੀ ਤੁਹਾਨੂੰ ਦੱਸ ਦਿਆਂਗੇ। ਤਾਂ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਆਪਣਾ ਭਵਿੱਖ ਨੂੰ ਸੁਨਹਿਰੀ ਬਣਾਓ।